ंदाब ज़ाबादाबाद मुर्दाबा ਜ਼ਿੰਦਾਬਾਦ ਰਵਲੀ ਸਿੰਘ ਬਿੱਟੂ ਜ਼ਿੰਦਾਬਾਦ ਰਵਲੀ ਸਿੰਘ ਬਿੱਟੂ ਜ਼ਿੰਦਾਬਾਦ ਬਿੱਟੂ ਤੇਰੇ ਫੌਜ ਤੇ ਬਿੱਟੂ ਤੇਰੇ ਫੌਜ ਤੇ ਜ਼ਿੰਦਾਬਾਦ ਮੁਤਾਬਕ ਆਮਦਨੀ ਸਰਕਾਰ ਮੁਤਾਬਕ ਆਮਦਨੀ ਸਰਕਾਰ ਮੁਤਾਬਕ ਕੀ ਹੋਇਆ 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 سرکا اللہ اکبر مرदाबाद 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 हाय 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 ਕਾਂਗਰਸੀ ਆਗੂਆਂ ਨੇ ਲਗਾਇਆ ਨਗਰ ਨਿਗਮ ਜੋਨ ਦੇ ਦਫਤਰ ਨੂੰ ਤਾਲਾ ਕਟਰ ਨਾਲ ਉਂਗਲਾ ਵੱਡਣ ਦੀ ਕੋਸ਼ਿਸ਼ ਦੇ ਲਾਏ ਇਲਜ਼ਾਮ ਲੁਧਿਆਣਾ ਵਿੱਚ ਲੋਕ ਸਭਾ ਮੈਂਬਰ ਰਵਨੀਤ ਸਿੰਘ ਬਿੱਟੂ ਅਤੇ ਕਾਂਗਰਸੀ ਸਾਬਕਾ ਵਿਧਾਇਕਾਂ ਅਤੇ ਕੌਂਸਲਰਾਂ ਅਤੇ ਵਰਕਰਾਂ ਨੇ ਮਿਲ ਕੇ ਨਗਰ ਨਿਗਮ ਦੇ ਬਾਹਰ ਕੀਤਾ ਰੋਸ ਪ੍ਰਦਰਸ਼ਨ ਨਗਰ ਨਿਗਮ ਜੋਨ ਨੇ ਨੂੰ ਲਗਾਇਆ ਤਾਲਾ ਜਿੱਥੇ ਕਿ ਜਦ ਨਗਰ ਨਿਗਮ ਨੂੰ ਤਾਲਾ ਲਗਾਉਣ ਲਈ ਲੀਡਰ ਅਤੇ ਵਰਕਰ ਅੱਗੇ ਜਾ ਰਹੇ ਸੀ ਤਾਂ ਪੁਲਿਸ ਨੇ ਉਹਨਾਂ ਨੂੰ ਰੋਕਿਆ ਕਾਫੀ ਧੱਕਾ ਮੁਕੀ ਤੋਂ ਬਾਅਦ ਵਰਕਰ ਅੱਗੇ ਗਏ ਅਤੇ ਉਹਨਾਂ ਨੇ ਨਗਰ ਨਿਗਮ ਨੂੰ ਤਾਲਾ ਲਗਾਇਆ ਤੇ ਰੋਸ ਪ੍ਰਦਰਸ਼ਨ ਕੀਤਾ ਉਹਨਾਂ ਨੇ ਕਿਹਾ 2 ਸਾਲ ਦਾ ਸਮਾਂ ਬੀਤ ਚੁੱਕਾ ਜੋ ਵੀ ਵਾਅਦੇ ਕੀਤੇ ਸੀਗੇ ਕੋਈ ਵੀ ਪੂਰਾ ਨਹੀਂ ਹੋਇਆ ਨਗਰ ਨਿਗਮ ਦੇ ਵਿੱਚ ਹਰ ਡਿਪਾਰਟਮੈਂਟ ਦਾ ਹਾਲ ਬੁਰੇ ਹੋ ਚੁੱਕੇ ਹਨ ਲੋਕਾਂ ਨੂੰ ਤੱਕੇ ਖਾਣੇ ਪੈਂਦੇ ਹਨ ਸਰ ਅੱਜ ਤੁਸੀਂ ਕਾਰਪੋਰੇਸ਼ਨ ਦਫ਼ਤਰ ਆਏ ਹੋ ਦੇਖੋ ਇਹ ਗੱਲ ਮੇਰੀ ਸਮਝੋ ਇਸ ਵੇਲੇ ਮੈਂ ਤੇ ਪਾਂਡੇ ਜੀ ਖੜੇ ਹਾਂ ਇਹ ਭਾਂਡੇ ਜੀ ਜਿਹੜੇ ਕਿਹੜੀ ਅਸੀਂ ਗੁੰਡਾਗਰਦੀ ਕਰ ਰਹੇ ਹਾਂ ਅਸੀਂ ਪ੍ਰਦਰਸ਼ਨ ਕਰਨ ਆਇਆ ਨਾ ਜਿਹੜਾ ਕਿ ਹਮੇਸ਼ਾ ਕਰਦੇ ਆਂ ਆਪੋਜੀਸ਼ਨ ਚ ਜਿਹੜੀ ਵੀ ਪਾਰਟੀ ਹੁੰਦੀ ਆਪੋਜੀਸ਼ਨ ਚ ਕਰਦੀ ਆ ਤੇ ਅਸੀਂ 2 ਸਾਲ ਦਿੱਤੇ 2 ਸਾਲ ਬਾਅਦ ਅੱਜ ਅਸੀਂ ਜੋ ਪੈਨਸ਼ਨਾਂ 2500 ਰੁਪਏ ਉਹ ਨਹੀਂ ਗੀਆਂ ਜੋ 1000 ਰੁਪਏ ਦੇਣਾ ਸੀ ਉਹ ਨਹੀਂ ਗਾ ਜੋ ਕੰਪੈਕਟਰ ਲੱਗਣੇ ਸੀ ਉਹ ਨਹੀਂ ਗੇ ਐਨਓਸੀ ਮਿਲ ਨਹੀਂ ਰਹੀ ਕਿਸੇ ਨੂੰ ਕਾਰਡ ਨਹੀਂ ਲੈ ਕੱਟ ਤੇ ਸਾਰਿਆਂ ਦੇ 5-5000 ਤੇ ਹੁਣ ਹੋਰ ਕਰੀਏ ਕੀ ਆ ਸਾਡੀਆਂ ਭੈਣਾਂ ਆਈਆਂ ਹੋਈਆਂ ਸੀ ਸਾਡੀਆਂ ਮਾਮਾ ਆਈਆਂ ਸੀ ਸਾਡੇ ਬਜ਼ੁਰਗ ਆਏ ਸੀ ਤੇ ਇਹ ਪ੍ਰਦਰਸ਼ਨ ਜਿਹੜਾ ਇਹ ਅਮਨ ਟੰਗ ਨਾਲ ਪੁਲਿਸ ਖੜੀ ਆ ਪੁਲਿਸ ਸਾਡੇ ਤੇ ਲਾਠੀ ਚਾਰਜ ਕਰੇ ਪੁਲਿਸ ਸਾਡੇ ਤੇ ਅਥਰੂ ਗੈਸ ਸਿੱਟੇ ਪੁਲਿਸ ਸਾਡੇ ਤੇ ਪਾਣੀ ਵਾਟਰ ਕੈਨਨ ਮਾਰੇ ਜਿਹੜਾ ਕਿ ਹੁੰਦਾ ਪਰ ਅੱਜ ਕੀ ਹੋਇਆ ਪੁਲਿਸ ਨੇ ਅਸੀਂ ਵੈਰੀਗੇਟ ਟੱਪ ਕੇ ਕੁਝ ਨਹੀਂ ਕਿਹਾ ਅਸੀਂ ਜਦੋਂ ਅੰਦਰ ਗਏ ਆ ਅੱਜ ਨਵਾਂ ਕੰਮ ਇਹ ਜਾਂ ਤਾਂ ਅਬਦਾਲੀ ਵੇਲੇ ਹੁੰਦਾ ਸੀ ਜਾਂ ਗੋਰੀਆਂ ਵੇਲੇ ਹੁੰਦਾ ਸੀ ਇੰਨੇ ਸੀਨੀਅਰ ਬੰਦੇ ਮੂਹਰੇ ਲੱਗੇ ਆ ਵੀ ਇਹ ਨਾ ਹੋਵੇ ਕੋਈ ਕਿਤੇ ਸਾਡੇ ਕਿਸੇ ਮੁੰਡੇ ਦੇ ਛੱਟਵਾ ਜੇ ਨੌਜਵਾਨਾਂ ਦੇ ਛੱਟਵਾ ਜੇ ਉਹ ਸਾਡੇ ਮਗਰ ਖੜੇ ਆ ਤੇ ਅਸੀਂ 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 ਜਦੋਂ ਅੱਗੇ ਵਧੇ ਤਾਂ ਇੱਕ ਕਾਰਪੋਰੇਸ਼ਨ ਦਾ ਮੁਲਾਜ਼ਮ ਯਾਤ ਪਹਿਲੀ ਵਾਰ ਦੇਖਿਆ ਉਹ ਡਰਾਉਣ ਲਈ ਥੋੜੇ ਬਹੁਤ ਚੈਨਲ ਦੇ ਵਿਜੂਅਲ ਆਏ ਹੋਣਗੇ ਉਹ ਚਲਾਉਣ ਡਰਾਉਣ ਲਈ ਅਸੀਂ ਤਾਂ ਕਿਹਾ ਚਲ ਕਟਰੇ ਅੱਗ ਜੀ ਕੱਢਦਾ ਅੱਗ ਸਾਡੇ ਅੱਖਾਂ 'ਚ ਪਈ ਸਾਰਿਆਂ ਦੇ ਅਸੀਂ ਕਿਹਾ ਚਲੋ ਕੋਈ ਗੱਲ ਨਹੀਂ ਜਦੋਂ ਅਸੀਂ ਜਾ ਕੇ ਇਹ ਹੱਥ ਪਾਏ ਗ੍ਰਿਲ ਨੂੰ ਹੱਥ ਪਾਏ ਤਾਂ ਉਹ ਕਟਰ ਲੈ ਕੇ ਅੱਗੇ ਆ ਗਿਆ ਅਸੀਂ ਆਸ਼ੂ ਮੇਰੇ ਪੰਡ ਸਾਰੇ ਅਸੀਂ ਸੰਜੇ ਹੱਥ ਪਿੱਛੇ ਕਰ ਲਏ ਮੁੰਡਿਆਂ ਨੇ ਉਹਨੇ ਆ ਕੇ ਜਿਹੜਾ ਕਟਣਾ ਉਹ ਨਾਲ ਲਾ ਕੇ ਚਲਾਉਣਾ ਸ਼ੁਰੂ ਕਰਤਾ ਤੇ ਜਿਹਦੀਆਂ ਅੱਖਾਂ 'ਚ ਸਾਡੇ ਇੱਕਦਮ ਅੱਗ ਪਈ ਤੇ ਸੰਜੇ ਦੇ ਕਟਰ ਲੱਗਿਆ ਤੇ ਉਸ ਤੋਂ ਬਾਅਦ ਅਸੀਂ ਪਿੱਛੇ ਹਟੇ ਉਹਨੂੰ ਸਮਝਾਇਆ ਪੁਲਿਸ ਵਾਲੇ ਅਫਸਰ ਖੜੇ ਉਹਨਾਂ ਨੂੰ ਸਮਝਾਇਆ ਵੀ ਇਹ ਕੀ ਇਹ ਇਹ ਕਿਹੜਾ ਤਰੀਕਾ ਯਾਰ ਤੁਸੀਂ ਜੋ ਮਰਜ਼ੀ ਕਰੋ ਕਟਰ ਨਾਲ ਸਾਡੇ ਹੱਥ ਹੀ ਬਟਨ ਵੀ ਕਹਿੰਦਾ ਹੱਥ ਪਰੇ ਕਰ ਲਓ ਜੇ ਹੱਥ ਲਾਓਗੇ ਤਾਂ ਮੈਂ ਕਟਰ ਚਲਾਉਂਗਾ ਫਿਰ ਅਸੀਂ ਜਿਹੜਾ ਸੰਗਲ ਸੀ ਉਹਦੇ ਉੱਤੇ ਆਪਣੇ ਆਪਣੇ ਐ ਹੱਥ ਇੱਕ ਦੇ ਉੱਤੇ ਹੱਥ ਇੱਕ ਦੇ ਉੱਤੇ ਹੱਥ ਸਭ ਨੇ ਰੱਖ ਲਏ ਵੀ ਲੈ ਚਲਾ ਉਹ ਫਿਰ ਵੀ ਨਹੀਂ ਹਟਿਆ ਫਿਰ ਇੱਕ ਕੋਈ ਭਲਾ ਬਾਂਸ ਪ੍ਰਾਣਾ ਕੋਈ ਮੁਲਾਜ਼ਮ ਸੀ ਪੁਲਿਸ ਦਾ ਜਿਨੇ ਉਹਨੂੰ ਕਿਹਾ ਵੀ ਰੱਬ ਦੇ ਵਾਸਤੇ ਤੂੰ ਕਿਹੜੇ ਕੰਮ 'ਚ ਪੈ ਗਿਆ ਪਰ ਉਹਨੂੰ ਪਿੱਛੋਂ ਟੈਲੀਫੋਨ ਐਮਐਲਏ ਦੇ ਆ ਰਹੇ ਸੀ ਲਗਾਤਾਰ ਕਿਉਂਕਿ ਅਸੀਂ 15 ਮਿੰਟ ਤੋਂ ਖੜੇ ਸੀ ਬਾਦ ਅੱਗੇ ਕਾਰਪੋਰੇਸ਼ਨ ਕਮਿਸ਼ਨਰ ਦੇ ਆ ਰਹੇ ਸੀ ਵੀ ਇਹਨਾਂ ਦੇ ਜਿਵੇਂ ਅਤਵਾਦੀਆਂ ਵੇਲੇ ਕਿਹਾ ਵੀ ਵੋਟਾਂ ਪਾਓ ਜਿਹੜਾ ਉਂਗਲਾਂ ਵੜਦਾਂਗੇ ਇਹਨਾਂ ਨੇ ਕਿਹਾ ਵੀ ਜਿਹੜਾ ਐਜੀਟੇਸ਼ਨ ਕਰੂਗਾ ਉਹਦੇ ਹੱਥ ਵੜ ਦੋ ਉਹ ਮੁਲਾਜ਼ਮ ਨੇ ਯਾਰ ਇਹ ਕਦੇ ਤੁਸੀਂ ਤੁਸੀਂ ਵੀ ਆਪਣੀ ਜ਼ਿੰਦਗੀ 'ਚ ਕਦੇ ਦੇਖਿਆ ਵੀ ਕਟਰ ਵਰਤੇ ਜਾਣ ਇਹ ਤਾਂ ਹਰਿਆਣੇ ਦੇ ਬਾਰਡਰ ਤੇ ਨਹੀਂ ਵਰਤੇ ਗਏ ਇੱਥੇ ਕਟਰ ਲੈ ਕੇ ਉਹਨੂੰ ਫੇਰ ਜਦੋਂ ਉਹਨੂੰ ਪੁਲਿਸ ਵਾਲਿਆਂ ਨੇ ਕਿਹਾ ਵੀ ਇਹਤ ਕਰਨ ਕੀ ਲਗਿਆ ਇਹ ਤਾਂ 307 302 ਦੇ ਮੁਕਾਦਮੇ ਦਰਜ ਹੋਣਗੇ ਤੇਰੇ ਤੇ ਤਾਂ ਉਹ ਉੱਥੋਂ ਭੱਜਿਆ ਉਹਨੂੰ ਲੁਕੋਇਆ ਗਿਆ ਪਰ ਦੇਖੋ ਕਾਰਪੋਰੇਸ਼ਨ ਦੇ ਵਿੱਚ ਇਹ ਕਿਹਨੇ ਭੇਜਿਆ ਕਟਰ ਦੇ ਕੇ ਇਹ ਤਿਆਰੀ ਕਿਹਦੀ ਸੀ ਐਮਐਲਏਾਂ ਦੀ ਸੀ ਕਮਿਸ਼ਨਰ ਦੀ ਸੀ ਕਿਹਦੀ ਤਿਆਰੀ ਸੀ ਵੀ ਕਟਰ ਦੇ ਕੇ ਉਹਨੂੰ ਭੇਜਿਆ ਗਿਆ ਲੱਗਦਾ ਜੀ ਕੌਣ ਸੀ ਬਿੱਟੂ ਜੀ ਤਾਲਾ ਚੜ ਦਿੱਤਾ ਗਿਆ ਐਮਐਲਏ ਆਮ ਆਦਮੀ ਪਾਰਟੀ ਜਿਹੜਾ ਜਿਹੜਾ ਐਮਐਲਏ ਇਹ ਬਦਲਾਈ ਆ ਨਾ ਇਹ ਦਿਖਾਉਣਾ ਚਾਹੁੰਦੇ ਆ ਵੀ ਕੋਈ ਐਜੀਟੇਸ਼ਨ ਕਿਉਂਕਿ ਜਿਹਨੂੰ ਜੀ ਕਰਦਾ ਵਿਜੀਲੈਂਸ ਨਾਲ ਫੜ ਲੈਂਦੇ ਆ ਜਿਹਨੂੰ ਜੀ ਕਰਦਾ ਉਹਦੇ ਪਰਚੇ ਪਾ ਲੈਂਦੇ ਆ ਅੱਜ ਇਹਨਾਂ ਨੇ ਦੇਖਿਆ ਐਮਪੀ ਐਕਸ ਐਮਐਲਏ ਐਕਸ ਮੰਤਰੀ ਕਾਉਂਸਲਰ ਐਸ ਵੀ ਇਹ ਮੋਹਰਾਂ ਮੰਗਣ ਆਏ ਆਪਣੀਆਂ ਇਹਨਾਂ ਦੇ ਮੋਹਰਾਂ ਲਾਉਣ ਵਾਲੇ ਹੱਥੀ ਵੜ ਦੋ ਇਹ ਸੱਤੋ ਕਿਸ ਹੱਥ ਨਾਲ ਪੈਨਸ਼ਨ ਮੰਗ ਰਹੇ ਆ ਕਿਸ ਹੱਸਾ ਨਸਤ 1000 ਰੁਪਿਆ ਮੰਗਦੇ ਇਹਨਾਂ ਦੇ ਮੰਗਣ ਵਾਲੇ ਹੱਥੀ ਵੜ ਦੋ ਇਹ ਅੱਜ ਕੰਮ ਹੋਇਆ ਪਰ ਤੁਸੀਂ ਵੀ ਮੀਡੀਆ 'ਚ ਕਦੇ ਦੇਖਿਆ ਨਹੀਂ ਹੋਣਾ ਭਾਈ ਹੁਣ ਲਿਖਣਾ ਦਿਖਾਉਣਾ ਥੋੜਾ ਕੰਮ ਆ ਅਸੀਂ ਤਾਂ ਕੁਛ ਨਹੀਂ ਵੀ ਤੁਸੀਂ ਤਾਲਾ ਜੜ ਦਿੱਤਾ ਗਿਆ ਅਸੀਂ ਤਾਂ ਕਹ ਰਹੇ ਸੀ ਵੀ ਇੱਕ ਡੱਬੇ 'ਚ ਗਗਨ ਜੀ ਇੱਕ ਡੱਬੇ 'ਚ ਇੱਕ ਡੱਬੇ 'ਚ 95 ਦੇ 95 ਮੋਹਰੇ ਜਿਹੜੀਆਂ ਇਕੱਠੀਆਂ ਕਰਕੇ ਇੱਕ ਡੱਬੇ ਚ ਰੱਖੀ ਬੈਠੇ ਆ ਤੇ ਜਿਹੜੇ ਜਿਹੜੇ ਆ ਹੁਕਮ ਹੁੰਦਾ ਕਿ ਕਿਹਦੀ ਦੁਕਾਨ ਤੇ ਤਾਲਾ ਲਾਉਣਾ ਕਿਹਦੀ ਦੁਕਾਨ ਤੇ ਦੁਕਾਨ ਬੰਦ ਕਰਨੀ ਆ ਉਹਦਾ ਜਿਹੜਾ ਹੁਕਮ ਜਾਂਦਾ ਤੇ ਐਮਐਲਏ ਜਦੋਂ ਲੈਣ ਦੇਣ ਹੋ ਜਾਂਦਾ ਜਿਹਦਾ ਵੀ ਉਹ ਦੁਕਾਨਾਂ ਖੁੱਲ ਜਾਂਦੀਆਂ ਐ ਤੇ ਇਹ ਕੰਮ ਅਸੀਂ ਹੋਣ ਨਹੀਂ ਦੇਣਾ ਪਰ ਇਹ ਮਤ ਸਮਝਣ ਵੀ ਆ ਰਹੇ ਆ ਡਰਾ ਦੇਣਗੇ ਆ ਸਾਰੇ ਆ ਸ਼ਹੀਦ ਪਰਾਂ ਦੇ ਬੰਬਾਂ ਨੇ ਗੋਲੀਆਂ ਖਾਧੀਆਂ ਹੋਈਆਂ ਇਹਨਾਂ ਦੀਆਂ ਆਰੀਆਂ ਜੀਆਂ ਆ ਮਸ਼ੀਨਾਂ ਸਾਨੂੰ ਡਰਾਉਣਗੀਆਂ ਇਸੋ ਬਾਕੀ ਰਾਏ ਦੇਖੋ ਦੇਖੋ ਸਹੀ ਅੱਗੇ ਅੱਗੇ ਬਣਦਾ ਕੀ ਹੈ